ਦਰਸ਼ਨ ਕਰ ਆਏ ਆ ਸੋਮਨਾਥ ਮੰਦਿਰ ਤੇ ਮੰਦਿਰ ਵਾਕਿਆ ਹੀ ਬਹੁਤ ਪਿਆਰਾ ਆ। ਇੱਕ ਗੱਲ ਆ ਵੀ ਜਿਹੜੇ ਵੀ ਬੰਦਾ, ਮੈਂ ਕਹਿੰਦਾ, ਗੁਜਰਾਤ ਵਿਜ਼ਿਟ ਕਰਦਾ ਹੈ ਨਾ, ਤੇ ਇੱਕ ਵਾਰੀ ਤਾਂ ਇਹ ਮੰਦਿਰ ਦੇਖਣਾ ਬਣਦਾ ਆ। ਤੇ ਮੱਥਾ ਟੇਕ ਕੇ ਨਾਲੇ ਹੀ ਅੰਦਰੋਂ ਅੰਦਰ ਪੌੜੀਆਂ ਚੜ੍ਹਦੀਆਂ ਤੇ ਇਹ ਐਗਜ਼ਿਟ ਬਾਹਰ ਜਾਣ ਲਈ। ਤੇ ਉੱਪਰ ਵੀ ਸ਼ਿਵਲਿੰਗ ਸਥਾਪਿਤ ਕੀਤਾ ਹੈ। ਆ ਗਏ ਜੀ ਆਪਾਂ ਸੋਮਨਾਥ ਮੰਦਿਰ ਤੇ ਪ੍ਰਸ਼ਾਦ ਲੈ ਲਿਆ ਆ। ਕਿੰਨੀਆਂ ਪੁਰਾਣੀਆਂ ਆ ਇਹਦਾ ਤੋਂ ਜਿਹੜੇ ਇਹਨਾਂ ਨੇ ਪੇਂਟ ਕਰ ਦਿੱਤਾ ਵੈਸੇ ਉੱਤੇ ਹੁਣ। ਤੇ ਆਹ ਚੀਜ਼ਾਂ ਦੇਖਿਓ, ਆਪਾਂ ਹੱਥ ਨਹੀਂ ਲਾਵਾਂਗੇ ਵੈਸੇ, ਦੇਖੋ ਨਾ। ਨਾਲ ਹੀ ਆਪਾਂ ਜਦੋਂ ਪਰਿਕਰਮਾ ਕਰਦੇ ਆ, ਬੈਕ ਤੇ ਵੀ ਦੇਖਦੇ ਆ ਕਿਹੜੇ ਕਿਹੜੇ ਮੰਦਿਰ ਆ। ਤੇ ਇੱਕ ਗੱਲ ਇੱਥੇ ਹੋਰ ਨੋਟ ਕੀਤੀ ਮੈਂ, ਜਿਹੜੇ ਸ਼ਿਵਲਿੰਗ ਆ ਨਾ ਇੱਥੇ, ਜਿਹੜੇ ਸ਼ਿਵਲਿੰਗਾਂ ਦੇ ਆਕਾਰ ਆ, ਬਹੁਤ ਵੱਡੇ ਆ ਸ਼ਿਵਲਿੰਗਾਂ ਦੇ ਆਕਾਰ। ਤੇ ਹੁਣ ਆਪਾਂ ਜਾ ਰਹੇ ਹਾਂ ਸੋਮਨਾਥ ਮੰਦਿਰ। ਸੋਮਨਾਥ ਮੰਦਿਰ ਵੀ ਦੋ ਆ, ਇੱਕ ਪੁਰਾਣਾ ਤੇ ਇੱਕ ਨਵਾਂ। ਇਹ ਉਹਨਾਂ ਦਾ ਮੇਨ ਗੇਟ ਹੈ ਜਿੱਥੋਂ ਆਪਾਂ ਐਂਟਰੀ ਲੈਂਦੇ ਆ, ਬਾਹਰ ਰੋਡ ਦੇ ਉੱਤੇ ਬਣਿਆ ਆ ਸੋਮਨਾਥ ਮੰਦਿਰ ਪ੍ਰਭਾਸ ਪਾਟਣ। ਤੇ ਹੁਣ ਚੱਲੇ ਆ ਸੋਮਨਾਥ ਤੇ ਆਜੋ ਕਰਦੇ ਆ ਦਰਸ਼ਨ ਸੋਮਨਾਥ ਮੰਦਿਰ ਦੇ। ਤੇ ਇਸ ਮੰਦਿਰ ਨੂੰ 17 ਵਾਰੀ ਗਜਨੀ ਨੇ ਲੁੱਟਿਆ, ਬਿਲਕੁਲ ਸਹੀ ਸੁਣਿਆ। ਤੇ ਬਾਬੇ ਨੇ ਵੀ ਇਹ ਗੱਲ ਕਹੀ ਸੀਗੀ ਵੀ ਜੇ ਸੋਮਨਾਥ ਦੇ ਮੰਦਿਰ ਨੂੰ ਗਜਨੀ ਲੁੱਟਦਾ ਨਾ, ਸਾਡੇ ਗੋਰੇ ਪਾਉਂਦੇ ਪੱਠੇ, ਮੇਮਾਂ ਭਾਂਡੇ ਮਾਂਜਦੀਆਂ। ਤੇ ਇਹ ਬਿਲਕੁਲ ਸੱਚੀ ਗੱਲ ਆ ਤੇ ਬਾਕੀ ਹਕੀਕਤ ਬਿਆਨ ਕਰਾਵਾਂਗੇ ਆਪਾਂ, ਅੱਜ ਜਾ ਰਹੇ ਆ ਉੱਥੇ ਹੀ। ਆਜੋ। ਆ ਗਏ ਜੀ ਆਪਾਂ ਸੋਮਨਾਥ ਮੰਦਿਰ ਤੇ ਪ੍ਰਸ਼ਾਦ ਲੈ ਲਿਆ ਆ। ਤੇ ਇਹ ਹੈ ਸਾਰਿਆਂ ਤੋਂ ਪੁਰਾਣਾ ਮੰਦਿਰ। ਤੇ ਵੀਡੀਓਗ੍ਰਾਫੀ ਬਾਰੇ ਵੀ ਮੈਂ ਇਹਨਾਂ ਨੂੰ ਪੁੱਛਿਆ ਤੇ ਕਹਿੰਦੇ ਵੀਡੀਓ ਤੁਸੀਂ ਬਣਾ ਸਕਦੇ ਆ। ਤੇ ਜਿਹੜਾ ਨਵਾਂ ਮੰਦਿਰ ਆ, ਨਵੇਂ ਮੰਦਿਰ ਵਿੱਚ ਵੀਡੀਓ ਅਲਾਉਡ ਨਹੀਂ ਹੈਗੀ। ਤੇ ਠੀਕ ਆ, चलते हैं। ਲਓ ਜੀ, ਕਰੋ ਦਰਸ਼ਨ सोमनाथ जी के मंदिर के। ਇਹ ਸਾਈਡਾਂ ਤੇ ਦੋ ਸਟੈਚੂ ਬਣੇ ਹੋਏ ਆ, ਕਿਰਪਾਨ ਲੈ ਕੇ ਖੜੇ ਆ, ਜਿਹੜੇ ਇਹ ਰਾਜਿਆਂ ਦੇ ਲੜਾਕੂ ਹੁੰਦੇ ਸੀਗੇ। ਤੇ ਇਹਦੇ ਬਿਲਕੁਲ ਬੈਕ ਤੇ ਇੱਕ ਸ਼ਿਵਲਿੰਗ ਲੈ ਕੇ ਇੱਕ ਸਟੈਚੂ ਬਣਿਆ ਹੈ, ਬਹੁਤ ਵੱਡਾ ਸ਼ਿਵਲਿੰਗ ਹੱਥ 'ਚ ਫੜਿਆ ਹੈ। ਤੇ ਇਹਨਾਂ ਦਾ ਨਾਮ ਕੀ ਆ? ਤੇ ਹਾਂਜੀ।
ये अहल्या ये अहल्या बाई है जिन्होंने 12 ज्योतिर्लिंग 12 ज्योतिर्लिंग, हाँ, जो भी मंदिर टूटा है वहाँ पे इन्होंने मंदिर रिपेयर करवाया और ऐसे मंदिर खुद से भी अलग से बनवाया।
12 ज्योतिर्लिंग। जी। जी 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 जी
ज्योतिर्लिंग के बाजू में प्रदेश है, मालवा प्रदेश की महारानी थी ये।
इन्होंने बनवाया। जी जी
इन्होंने मंदिर बनवाया है सारे।
जी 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 ठीक।
12
बहुत बहुत बड़ी बात है भाई साहब। तो जो
ये इनका मंदिर है फिर।
ये नहीं, सोमनाथ का मंदिर कौन सा? वही
तो वो बाजू में, हाँ, रिपेयर करवाया हमारा मंदिर है।
तो ये जो मंदिर है, ये मेन मंदिर
एक बार उन्होंने
मंदिर है ना, वो उस मंदिर से भी पुराना ये मंदिर है।
तो ये मेन मंदिर यही है?
मेन तो वही है फिर भी।
मेन पर उससे पहले का ये है।
हाँ, ये उससे पहले का है।
उससे पहले का ये है। तो लूटा उसको गया था?
लूटा 13 बार गया वो।
17 बार।
13 बार, 13 बार।
चलो, हमें तो कहने में 17 बार आया था।
પ્રિયંક ભાઈ,
ठीक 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 है भाई, ਚਲੋ, thank you, thank you, thank you very much.
लूटा गया वो। Thank you, thank you.
ਤੇ ਜਿਹਨੂੰ 17 ਵਾਰ ਲੁੱਟਿਆ ਗਿਆ, ਉਹ ਮੰਦਿਰ ਉਹ ਦੂਸਰਾ ਆ, ਪਰ ਇਹ ਵੀ ਉਸ ਤੋਂ ਬਹੁਤ ਪੁਰਾਣਾ ਮੰਦਿਰ ਆ। ਜਦੋਂ ਉਹਨੂੰ ਲੁੱਟਿਆ ਗਿਆ ਤੇ ਉਹ ਤੋੜ ਦਿੱਤਾ ਗਿਆ ਸੀ ਪੁਰਾਣਾ ਮੰਦਿਰ ਜਿਹੜਾ ਆ। ਪੁਰਾਣਾ ਮੰਦਿਰ ਦਰਅਸਲ ਉਹੀ ਆ ਤੇ ਉਹਨੂੰ ਤੋੜ ਦਿੱਤਾ ਗਿਆ। ਉਸ ਤੋਂ ਬਾਅਦ ਇਹ ਮੰਦਿਰ ਬਣਾਇਆ ਗਿਆ ਤੇ ਇਹ ਮੰਦਿਰ ਬਣਾਉਣ ਤੋਂ ਬਾਅਦ, ਆਜ਼ਾਦੀ ਤੋਂ ਬਾਅਦ ਫਿਰ ਉਹਦਾ ਪੁਨਰ ਨਿਰਮਾਣ ਹੋਇਆ ਉਸ ਮੰਦਿਰ ਦਾ, ਤਾਂ ਇਸ ਕਰਕੇ ਉਹਨੂੰ ਨਵਾਂ ਮੰਦਿਰ ਕਿਹਾ ਜਾਂਦਾ ਆ। ਇਹਨੂੰ ਮੰਦਿਰ ਬਣੇ ਨੂੰ ਵੀ 250 ਸਾਲ ਹੋ ਗਏ ਆ। ਤੇ ਇੱਥੇ ਹੈਗਾ ਹੈ ਜੀ ਸ਼ਿਵਲਿੰਗ ਸਥਾਪਿਤ ਕੀਤਾ ਆ। ਜੈ। ਤੇ ਉੱਪਰ ਵੀ ਸ਼ਿਵਲਿੰਗ ਸਥਾਪਿਤ ਕੀਤਾ ਹੈ। ਇਹ ਵੀ ਬਹੁਤ ਪੁਰਾਣਾ ਹੈ। ਤੇ ਇਹ ਹੈ ਜੀ ਉਹ ਮੰਦਿਰ ਜਿਹੜਾ ਆਲੀਆ ਬਾਈ ਨੇ ਬਣਾਇਆ ਸੀਗਾ। ਜਦੋਂ ਜਿਹੜਾ ਮੇਨ ਮੰਦਿਰ ਆ ਸੋਮਨਾਥ ਜੀ ਦਾ, ਉਹਨੂੰ ਲੁੱਟਿਆ ਗਿਆ ਤੇ ਲੁੱਟ ਖਸੁੱਟ ਕੀਤੀ ਤੇ ਉਹ ਮੰਦਿਰ ਨੂੰ 17 ਵਾਰ ਕਹਿੰਦੇ ਲੁੱਟਿਆ ਗਿਆ ਆ। ਤੇ ਉਸ ਤੋਂ ਬਾਅਦ ਜਦੋਂ ਉਹਨੂੰ ਤੋੜਿਆ ਗਿਆ, ਤੋੜਿਆ ਸੀਗਾ ਤੇ ਤੋੜਿਆ ਗਿਆ ਉਹਨੂੰ, ਉਸ ਤੋਂ ਬਾਅਦ ਆਲੀਆ ਬਾਈ ਨੇ ਇਹਦੀ ਸਥਾਪਨਾ ਕੀਤੀ ਆ। ਤੇ ਇੱਥੇ ਜਿਹੜਾ ਸ਼ਿਵਲਿੰਗ ਆ, ਇਹ ਇਹਨਾਂ ਨੇ ਦੱਸਿਆ, ਇੱਥੋਂ ਪੰਡਤ ਉਹਨਾਂ ਨਾਲ ਗੱਲਬਾਤ ਹੋਈ ਆ, ਜੇ ਆਪਣੇ ਆਪ ਸਥਾਪਿਤ ਹੋਇਆ ਹੈ ਨਾ, ਜ਼ਮੀਨ ਵਿੱਚੋਂ ਆਪਣੇ ਆਪ ਸਥਾਪਿਤ ਹੋਇਆ ਹੈ। ਤੇ ਤੁਹਾਨੂੰ ਸ਼ਿਵਲਿੰਗ ਦੇ ਦਰਸ਼ਨ ਕਰਾਉਂਦੇ ਆ ਕਿ ਆਹ ਸ਼ਿਵਲਿੰਗ ਆ ਜੀ ਜਿਹੜਾ ਆਪਣੇ ਆਪ ਸਥਾਪਿਤ ਹੋਇਆ ਹੈ। ਕਰੋ ਦਰਸ਼ਨ। ਤੇ ਇਹਦੇ ਬਿਲਕੁਲ ਉੱਪਰ ਕਮਰਾ ਖਾਲੀ ਸੀ ਤੇ ਇਹਦੇ ਸ਼ਿਵਲਿੰਗ ਦੇ ਉੱਪਰ ਕਿਸੇ ਦੇ ਕਮਰੇ 'ਚ ਪੈਰ ਨਾ ਪੈਣ, ਤੇ ਉੱਥੇ ਵੀ ਇਹਨਾਂ ਨੇ ਸ਼ਿਮਲਾ ਉੱਥੇ ਸ਼ਿਵਲਿੰਗ ਜਿਹੜਾ ਆ ਆਲੀਆ ਬਾਈ ਨੇ ਆਪ ਸਥਾਪਿਤ ਕਰਵਾਇਆ ਹੈ। ਨਾਲ ਇੱਥੇ ਪਾਰਵਤੀ ਮਾਤਾ ਜੀ, ਲਕਸ਼ਮੀ ਮਾਤਾ ਜੀ, ਸ਼੍ਰੀ ਗੰਗਾ ਮਾਤਾ ਜੀ ਦੀਆਂ ਮੂਰਤੀਆਂ ਸਥਾਪਿਤ ਕੀਤੀਆਂ ਹੈ। ਤੇ ਬਿਲਡਿੰਗ ਬਹੁਤ ਜ਼ਿਆਦਾ ਪੁਰਾਣੀ ਆ, ਤੁਸੀਂ ਖੁਦ ਦੇਖ ਸਕਦੇ ਆ।
ਇਹਦੇ ਨਾਲ ਹੀ ਫਿਰ ਛੋਟੀਆਂ ਜਿਹੀਆਂ ਪੌੜੀਆਂ ਚੜ੍ਹਦੀਆਂ ਤੇ ਇਹ ਇੱਥੋਂ ਐਗਜ਼ਿਟ ਹੁੰਦੇ ਆ ਇਹਦੇ ਵਿੱਚੋਂ ਆਪਾਂ ਨਾ। ਤੇ ਇਹਦੇ ਬਿਲਕੁਲ ਸ਼ਿਵਲਿੰਗ ਦੇ ਉੱਪਰ ਵਾਲਾ ਜਿਹੜਾ ਛੱਤ ਆ, ਉਹਦੇ ਰੂਮ ਦੀ, ਮੰਦਿਰ ਦੀ ਛੱਤ ਆ, ਉਹਦੇ ਉੱਤੇ ਵੀ ਇਹਨਾਂ ਨੇ ਸ਼ਿਵਲਿੰਗ ਦੀ ਸਥਾਪਨਾ ਕੀਤੀ ਆ ਤੇ ਉਹ ਆਲੀਆ ਬਾਈ ਨੇ ਕਰਵਾਈ ਸੀਗੀ। ਕਿਉਂ ਵੀ ਥੱਲੇ ਜਿਹੜਾ ਸ਼ਿਵਲਿੰਗ ਸਥਾਪਿਤ ਹੋਇਆ ਆਪਣੇ ਆਪ, ਆਹ ਦੇਖੋ, ਆਹ ਆ ਉਹ ਸ਼ਿਵਲਿੰਗ, ਆਹ ਆ ਸ਼ਿਵਲਿੰਗ ਜਿਹੜਾ ਉਹ ਆਲੀਆ ਬਾਈ ਨੇ ਖੁਦ ਸਥਾਪਿਤ ਕਰਵਾਇਆ ਸੀਗਾ। ਤੇ ਉਸ ਤੋਂ ਬਾਅਦ ਨਾਲ ਹੀ ਇੱਧਰ ਇੱਕ ਗਣਪਤੀ ਜੀ ਦਾ ਮੰਦਿਰ ਆ ਤੇ ਗਣਪਤੀ ਜੀ ਦੇ ਦਰਸ਼ਨ ਕਰਕੇ ਤਾਂ ਫਿਰ ਆਪਾਂ ਚੱਲਣਾ ਇੱਧਰ ਨੂੰ ਥੱਲੇ ਨੂੰ। ਇਹ ਥੱਲੇ ਉਤਰਨ ਦਾ ਰਸਤਾ ਹੈ ਤੇ ਨਹੀਂ ਮੰਦਿਰ ਹੋਰ ਵੀ ਹੈਗੇ ਆ ਇੱਥੇ, ਚਲੋ ਉਹ ਵੀ ਦੇਖੀਏ ਹੁਣ, ਉਹਦੇ ਦਰਸ਼ਨ ਕਰੀਏ। ਹੁਣ ਬਕਾਇਦਾ ਪਰਿਕਰਮਾ ਕਰਦੇ ਆ ਜੀ, ਬਿਲਕੁਲ ਪਰਿਕਰਮਾ ਕਰ। ਇਹ ਹੈਗਾ ਇਹ ਅੰਨਪੂਰਨਾ ਮਾਤਾ ਜੀ। ਲਓ ਜੀ, ਅੰਨਪੂਰਨਾ ਮਾਤਾ ਜੀ ਦਾ ਮੰਦਿਰ ਆ, ਸ਼ਿਵਲਿੰਗ ਸਥਾਪਿਤ ਕੀਤਾ ਆ। ਇਹ ਮੰਦਿਰ ਦੀਆਂ ਦੀਵਾਰਾਂ ਵੀ ਦੇਖ ਸਕਦੇ ਆ ਨਾ, ਕਿੰਨੀਆਂ ਪੁਰਾਣੀਆਂ ਆ। ਇਹਦਾ ਤੋਂ ਜਿਹੜੇ ਇਹਨਾਂ ਨੇ ਪੇਂਟ ਕਰ ਦਿੱਤਾ ਵੈਸੇ ਉੱਤੇ ਹੁਣ। ਤੇ ਆਹ ਚੀਜ਼ਾਂ ਦੇਖਿਓ, ਆਪਾਂ ਹੱਥ ਨਹੀਂ ਲਾਵਾਂਗੇ ਵੈਸੇ, ਦੇਖੋ ਨਾ। ਤੇ ਬਹੁਤ ਪੁਰਾਣਾ ਮੰਦਿਰ, ਇਤਿਹਾਸਕ ਧਰੋਹਰ। ਤੇ ਨਾਲ ਹੀ ਆਪਾਂ ਜਦੋਂ ਪਰਿਕਰਮਾ ਕਰਦੇ ਆ, ਬੈਕ ਤੇ ਵੀ ਦੇਖਦੇ ਆ ਕਿਹੜੇ ਕਿਹੜੇ ਮੰਦਿਰ ਆ। ਹਾਂ, ਇੱਕ ਮੰਦਿਰ ਉਹ ਅੱਗੇ ਆ। ਇਹ ਹੈ ਜੀ। ਤੇ ਇੱਕ ਗੱਲ ਇੱਥੇ ਹੋਰ ਨੋਟ ਕੀਤੀ ਮੈਂ, ਜਿਹੜੀ ਸ਼ਿਵਲਿੰਗ ਆ ਨਾ ਇੱਥੇ, ਜਿਹੜੇ ਸ਼ਿਵਲਿੰਗਾਂ ਦੇ ਆਕਾਰ ਆ ਬਹੁਤ ਵੱਡੇ ਆ ਸ਼ਿਵਲਿੰਗਾਂ ਦੇ ਆਕਾਰ। ਜਿਹੜਾ ਮੰਦਿਰ ਆਪਾਂ ਦੇਖ ਕੇ ਆ ਲਿਆ ਵਾ, ਉਹਦੇ ਬਿਲਕੁਲ ਨਾਲ ਹੀ ਜਿਹੜਾ ਸੋਮਨਾਥ ਦਾ ਮੇਨ ਮੰਦਿਰ ਆ, ਉੱਥੇ ਆਪਾਂ ਐਂਟਰੀ ਲੈ ਲਈ ਆ ਹੁਣ। ਤੇ ਇੱਥੇ ਵੀਡੀਓ ਨਹੀਂ ਬਣਾਉਣ ਦੇਣੀ ਇਹਨਾਂ ਨੇ, ਬਹੁਤ ਟਰਾਈ ਕੀਤੀ ਆ, ਕਹਿੰਦੇ ਕਿਸੇ ਨੂੰ ਬਣਾਉਣ ਨਹੀਂ ਦਿੰਦੇ, ਮੀਨਸ ਬਈ ਕੋਈ ਹੋਵੇ ਯਾਰ, ਜਿੱਦਾਂ यहाँ जमा हो गए।
और सामने जमा होगा जाने दर्शन करने के लिए।
यहाँ क्या है? ਇਹ ਦਰਸ਼ਨ ਕਰਨੇ ਕੇ ਲਈ, ਠੀਕ ਹੈ, ਦਰਸ਼ਨ ਕਰਨ ਲਈ ਰਸਤਾ ਇਹ ਆ। ਤੇ ਵੀਡੀਓਗ੍ਰਾਫੀ ਬਿਲਕੁਲ ਨਹੀਂ ਕਰਨ ਦੇਣੀ ਇਹਨਾਂ ਨੇ। ਤਾਂ ਇਹ ਇੱਥੇ ਦਾ ਵਿਊ ਆ, ਪਹਿਲਾਂ ਵਿਊ ਦਾ ਚੈੱਕ ਕਰੋ। ਤਾਂ ਇਹ ਹੀ ਉਹ ਮੰਦਿਰ ਆ ਜਿਹਨੂੰ ਗਜਨੀ ਨੇ 17 ਵਾਰ ਲੁੱਟਿਆ। ਬਿਲਕੁਲ ਸਹੀ ਸੁਣਿਆ ਤੁਸੀਂ, 17 ਵਾਰ। ਤੇ ਮੈਂ ਇੱਥੇ ਗੱਲ ਕੀਤੀ ਸੀ, ਮੈਂ ਕਿਹਾ ਯਾਰ ਜੇ ਗਜਨੀ ਇੱਕ ਵਾਰੀ ਲੁੱਟ ਕੇ ਲੈ ਗਿਆ ਸੀ ਸੋਨਾ ਤੇ ਮੁੜ ਕੇ 17 ਵਾਰ ਕੀ ਲੁੱਟਣ ਆਇਆ? ਉਹ ਕਹਿੰਦੇ ਵੀ ਜਦੋਂ ਲੁੱਟਦੇ ਸੀ ਲੋਕੀ ਹੋਰ ਜ਼ਿਆਦਾ ਸੋਨਾ ਚੜਾ ਕੇ ਜਾਂਦੇ ਸੀਗੇ।
ਵੀ ਇੰਨੀ ਮਾਨਤਾ ਸੀ, ਇੰਨੀ ਸ਼ਰਧਾ ਆ ਇੱਥੇ ਤੇ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਆ ਤੇ ਵਰਲਡ ਫੇਮਸ ਆ ਇਹ ਸੋਮਨਾਥ ਦਾ ਮੰਦਿਰ। ਤੇ ਅੱਜ ਦਰਸ਼ਨਾਂ ਨੂੰ ਆਏ ਆ ਤੇ ਤੁਹਾਨੂੰ ਵੀ ਕਰਾਵਾਂਗੇ। ਤੇ ਆਹ ਉਹ ਜਗ੍ਹਾ ਆ ਜਿੱਥੇ ਸਾਡੇ ਜੋੜੇ ਜਮ੍ਹਾਂ ਹੁੰਦੇ ਆ, ਸ਼ੂ ਜਮ੍ਹਾਂ ਹੋ ਗਏ, ਮੋਬਾਈਲ, ਪਰਸ ਸਾਰਾ ਕੁਝ ਇੱਥੇ ਜਮ੍ਹਾਂ ਹੋ ਜਾਣਾ ਆ।
इधर है मोबाइल पर्स वगैरह
ਥੋੜਾ ਸ਼ੂਟ ਕਰ ਲਿਆ, ਉਸਕੇ ਬਾਅਦ ਜਮ੍ਹਾਂ ਕਰਾ ਦੇਂਗੇ। ਤੋ ਇਹ ਇੱਥੇ ਸਾਰਾ ਕੁਝ ਜਮ੍ਹਾਂ ਹੋ ਜਾਣਾ ਜੀ। ਤੇ ਸਾਰੇ ਲਾਈਨਾਂ 'ਚ ਲੱਗੇ ਹੋ ਆ ਤੇ ਵੀਡੀਓ ਸਾਨੂੰ ਅੰਦਰ ਨਹੀਂ ਇਹਨਾਂ ਨੇ ਬਣਾਉਣ ਦੇਣੀ। ਬਾਹਰਲੇ ਪਾਸੇ ਮੰਦਰ ਦੀ ਦਰਸ਼ਨ ਹੋ ਸਕਦੇ ਇੱਧਰੋਂ, तो बाहर से दर्शन ਥੋੜਾ ਕਰਾने की ਕੋਸ਼ਿਸ਼ ਕਰਾਂਗੇ।
यहाँ से जाने का है।
ਮੈਨੂੰ ਵੀ ਹਿੰਦੀ ਟੱਚ ਆਉਣ ਲੱਗ ਪੈਂਦਾ ਵਿੱਚ ਮੱਠਾ ਮੱਠਾ। अरे पीते हैं बहना, पानी पीते हैं, पहले दर्शन कर लें। तो कहाँ पे?
यहाँ से मंदिर है,
कहाँ कहाँ?
यहाँ सामने जाने का है, यहाँ से इधर इधर सामने मंदिर आ गया।
हाँ, ये है मंदिर है, यही है, ये ਮੇਨ ਮੰਦਿਰ ਹੈ ਜੀ।
ये मेन मंदिर है सोमनाथ का।
ਲਓ ਜੀ, ਇੱਥੋਂ ਬਾਹਰੋਂ ਕਰੋ ਦਰਸ਼ਨ। ਇਹ ਆ ਸੋਮਨਾਥ ਜੀ ਦਾ ਮੰਦਿਰ। ਆ ਲਓ, ਤੇ ਇਜਾਜ਼ਤ ਨਹੀਂ ਮਿਲੀ, ਬਹੁਤ ਜ਼ੋਰ ਲਾਇਆ ਸੀ, ਬਹੁਤ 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 ਜ਼ੋਰ ਲਾਇਆ ਸੀ ਵੀ ਸਾਨੂੰ ਇਜਾਜ਼ਤ ਮਿਲ ਜਵੇ ਵੀ ਅਸੀਂ ਵੀਡੀਓ ਬਣਾ ਲਈਏ, ਤੇ ਕਹਿੰਦੇ ਨਹੀਂ ਵੀਰ ਜੀ, ਨਹੀਂ ਬਣਾਉਣ ਦੇਣੀ। ਚਲੋ ਨੈਵਰ ਮਾਈਂਡ। ਤੇ ਇਸ ਤੋਂ ਅੱਗੇ ਵੀਡੀਓ ਬਣਾਉਣੀ ਇਜਾਜ਼ਤ ਨਹੀਂ। ਲੋਕੀ ਇੱਧਰਲੇ ਪਾਸੇ ਖੜੇ ਹੋ ਕੇ ਤਾਂ ਬਣਾ ਰਹੇ ਆ। ਤੇ ਇੱਥੋਂ ਤੁਹਾਨੂੰ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰੂੰਗਾ। ਅੱਛਾ ਵੀ ਬਹੁਤ ਹੀ ਜ਼ਿਆਦਾ ਬਹੁਤ ਵਧੀਆ, ਯਾਨੀ ਕੁਛ ਚੀਜ਼ਾਂ ਲਈ ਅਲਫਾਜ਼ ਨਹੀਂ ਹੁੰਦੇ ਨਾ ਨਾ। ਕਿਆ ਬਾਤ ਆ, ਟੱਚਵੁੱਡ ਬਹੁਤ ਵਧੀਆ ਆ। ਤੇ ਇਸ ਤੋਂ ਅੱਗੇ ਇਹਨਾਂ ਨੇ ਜਾਣ ਨਹੀਂ ਦੇਣਾ। ਤੇ ਇਸ ਤੋਂ ਬਾਅਦ ਫਿਰ ਮੈਂ ਵੀ ਆਪਣੇ ਮੋਬਾਈਲ ਵੀ ਜਮ੍ਹਾਂ ਕਰਾ ਦੇਣੇ ਆ, ਸਾਰਾ ਕੁਝ ਜਮ੍ਹਾਂ ਕਰਾ ਦੂੰਗਾ। ਤੇ ਤੁਸੀਂ ਕਰੋ ਦਰਸ਼ਨ ਸੋਮਨਾਥ ਜੀ ਦਾ ਮੰਦਿਰ, ਜਿਹੜਾ 17 ਵਾਰ ਲੁੱਟਿਆ ਗਿਆ। ਤੇ ਮਹਾਰਾਜ ਦੀ ਐਸੀ ਕਿਰਪਾ ਅੱਜ ਵੀ ਉਦਾਂ ਹੀ ਆ, ਅੱਗੇ ਨਾਲੋਂ ਕਹਿੰਦੇ ਜ਼ਿਆਦਾ ਹੁਣ ਜੱਚਦਾ ਹੈ, ਅੱਗੇ ਨਾਲੋਂ ਜ਼ਿਆਦਾ ਸੋਹਣਾ ਲੱਗਦਾ ਆ। ਜਿਹੜੇ ਇੱਥੇ, ਚਲੋ ਅਸੀਂ ਤਾਂ ਫਸਟ ਟਾਈਮ ਆਏ ਆ ਦੇਖਣ ਨਾ। ਤੇ ਜਿਨ੍ਹਾਂ ਜਿਨ੍ਹਾਂ ਨੇ ਪਹਿਲੀ ਵਾਰੀ ਦਰਸ਼ਨ ਕੀਤੇ ਆ ਸੋਮਨਾਥ ਮੰਦਿਰ ਦੇ, ਕਮੈਂਟ ਵਿੱਚ ਜ਼ਰੂਰ ਦੱਸਿਓ। ਤੇ ਉਸ ਤੋਂ ਬਾਅਦ ਅਗਲੀ ਵੀਡੀਓ ਵੀ ਬਣਾਵਾਂਗੇ। ਤੇ ਇੱਥੇ ਇੰਨਾ ਹੀ। ਆਇਓ, ਦਰਸ਼ਨ ਕਰਿਆ ਆ ਸੋਮਨਾਥ ਮੰਦਿਰ ਤੇ ਮੰਦਿਰ ਵਾਕਿਆ ਹੀ ਬਹੁਤ ਪਿਆਰਾ ਆ। ਤੇ ਬੈਕ ਸਾਈਡ ਤੇ ਇਹਦੇ ਸਾਰਾ ਹੀ ਸਮੁੰਦਰ ਆ, ਨਾਲ ਨਾਲ ਸਮੁੰਦਰ ਵਗਦਾ ਪਿਆ ਹੈ। ਤੇ ਨਜ਼ਾਰਾ ਇੰਨਾ ਜ਼ਬਰਦਸਤ ਆ ਨਾ ਜੀ। ਤੇ ਇਹਨਾਂ ਨੇ ਵੀਡੀਓ ਬਣਾਉਣ ਨਹੀਂ ਦਿੱਤੀ, ਮੈਂ ਜ਼ੋਰ ਬਹੁਤ ਲਾਇਆ, ਮੈਂ ਕਿਹਾ ਵੀਡੀਓ ਬਣਾਉਣ ਦੇ ਦੂਗੇ ਅੰਦਰ ਜਾ ਕੇ, ਪਰ ਨਹੀਂ ਬਣਾਉਣ ਦਿੱਤੀ। ਪਰ ਇੱਕ ਗੱਲ ਆ ਵੀ ਜਿਹੜੇ ਵੀ ਬੰਦਾ ਮੈਂ ਕਹਿੰਦਾ ਗੁਜਰਾਤ ਵਿਜ਼ਿਟ ਕਰਦਾ ਹੈ ਨਾ, ਤੇ ਇੱਕ ਵਾਰੀ ਤਾਂ ਇਹ ਮੰਦਿਰ ਦੇਖਣਾ ਬਣਦਾ ਆ। ਤੇ ਐਵੇਂ ਨਹੀਂ ਇਹਨੂੰ 17 ਵਾਰ ਲੁੱਟਿਆ ਗਜਨੀ ਨੇ, ਵਾਕਿਆ ਹੀ ਸੀਗਾ। ਅੰਦਰ ਹਜੇ ਵੀ ਇੰਨਾ ਗੋਲਡ ਪਿਆ ਆ। ਤੇ 17 ਵਾਰ ਲੁੱਟਣ ਦੇ ਬਾਵਜੂਦ ਵੀ ਦੇਖੋ ਕਿੱਦਾਂ ਝੰਡੇ ਝੂਲ ਰਹੇ ਆ ਤੇ ਕਿੱਦਾਂ ਵਧੀਆ ਤਰੀਕੇ ਨਾਲ ਬਿਲਡਿੰਗ ਦੁਬਾਰਾ ਰੈਡੀ ਹੋ ਗਈ ਆ, ਬਣ ਗਈ ਆ। ਬਹੁਤ ਪਿਆਰਾ ਮੰਦਿਰ ਆ ਤੇ ਜਾ ਕੇ ਦੇਖਣਾ ਚਾਹੀਦਾ ਹਰ ਇੱਕ ਨੂੰ। ਤੇ ਵੀਡੀਓ ਨਹੀਂ ਬਣਾਉਣ ਦਿੰਦੇ, ਉਹ ਇਹਨਾਂ ਦੀ ਮਰਜ਼ੀ ਹੈ ਨਾ। ਤੇ ਦੇਖੋ, ਦੇਖ ਕੇ ਦੱਸੋ ਵੀਡੀਓ ਕਿਹੋ ਜਿਹੀ ਲੱਗੀ। ਤੇ ਇੱਥੇ ਦਾ ਆਲਾ ਦੁਆਲਾ ਆ, ਇਹਦੀ ਬੈਕ ਸਾਈਡ ਜਿਹੜੇ ਦਰਖਤ ਹੈ, ਬੈਕ ਸਾਈਡ ਸਾਰਾ ਸਮੁੰਦਰ ਹੀ ਆ।